ਅੱਜ ਦੇ ਦਿਨ ਮੈਂ ਤੁਹਾਨੂੰ ਆਖਰੀ ਵਾਰ ਤਿਆਰ ਕਰ ਰਹੀ ਸੀ, ਠੀਕ ਉਸੇ ਤਰ੍ਹਾਂ ਜਿਵੇਂ ਨਿੱਕੇ ਹੁੰਦਿਆਂ ਕਰਿਆ ਕਰਦੀ ਸੀ। ਤੁਹਾਡਾ ਜੂੜਾ ਗੁੰਦ ਰਹੀ ਸੀ ਤੇ ਤੁਹਾਡੇ ਵਾਲਾਂ ਨਾਲ ਸਾਡੇ ਤੁਹਾਡੇ ਨਾਲ ਜੁੜੇ ਸੁਪਨੇ, ਦੁਆਵਾਂ, ਮੁਰਾਦਾਂ ਤੇ ਚਾਵਾਂ ਨੂੰ ਗੁੰਦ ਰਹੀ ਸੀ। ਮੈਂ ਤੁਹਾਡੀਆਂ ਅੱਖਾਂ ਵਿੱਚ ਸੁਰਮਾ ਸਜਾਇਆ, ਤੁਹਾਡੇ ਸਿਹਰਾ ਲਾਇਆ, ਤੁਹਾਨੂੰ ਸੋਹਣਾ ਲਾੜਾ ਬਣਾਇਆ ਤੇ ਤੁਹਾਡੇ ਉਸ ਪੰਜਾਬ ਦੇ ਕੁਝ ਲੋਕਾਂ ਦੀਆਂ ਸਾਜ਼ਿਸ਼ਾਂ, ਸਿਆਸਤਾਂ ਤੇ ਤੁਹਾਡੀ ਕਾਮਯਾਬੀ ਤੋਂ ਰੰਜਿਸ਼ ਖਾਣ ਵਾਲੇ ਸਾਜ਼ਿਸ਼ਾਂ ਨਾਲ ਭਰੀ ਖੂਨੀ ਬਰਾਤ ਨੂੰ ਜੰਝ ਚੜ੍ਹਾ ਦਿੱਤਾ। ਜਿਸ ਪੰਜਾਬ ਦੇ ਹਰ ਬੰਦੇ ਲਈ ਤੁਹਾਡੇ ਦਿਲਾਂ 'ਚ ਹਮਦਰਦੀ ਸੀ ਤੇ ਪੁੱਤ ਹਰੇਕ ਲਈ ਕੁਝ ਨਾ ਕੁਝ ਕਰਨ ਦੀ ਇੱਛਾ ਸੀ, ਪਰ ਪੁੱਤ ਤੁਸੀਂ ਇਹ ਨਹੀਂ ਸਮਝ ਸਕੇ ਕਿ ਤੁਹਾਡੀ ਚੰਗਿਆਈ ਤੇ ਸੱਚਾਈ ਉਹਨਾਂ ਲੋਕਾਂ ਦੇ ਕਾਗਜ਼ੀ ਦਾਅਵਿਆਂ ਦੇ ਅਸਲ ਸੱਚ ਨੂੰ ਜੱਗ ਜ਼ਾਹਿਰ ਕਰ ਰਹੀ ਹੈ। ਅੱਜ ਦੇ ਦਿਨ ਮੈਂ ਆਪਣੀ ਕੁੱਖ ਦੇ ਸੁੱਖ ਨੂੰ ਉਹਨਾਂ ਰੰਜਿਸ਼ ਭਰੀਆਂ ਸਾਜ਼ਿਸ਼ਾਂ ਦੀ ਅਣਮੰਗੀ ਚ ਹਵਾਲੇ ਕਰ ਦਿੱਤਾ ਸੀ ਤੇ ਮੇਰੇ ਫੱਕਰ ਪੁੱਤ ਦੀ ਚੀਖਾਂ ਹੁਣ ਮੇਰੇ ਅੱਖਾਂ ਨੂੰ ਹਰ ਵੇਲੇ ਉਸੇ ਤਰ੍ਹਾਂ ਮਚਾਉਂਦੀਆਂ ਨੇ ਤੇ ਮੈਨੂੰ ਅਕਾਲ ਪੁਰਖ ਤੇ ਯਕੀਨ ਹੈ ਕਿ ਉਹ ਪਾਪੀਆਂ ਦੇ ਚੀਖਾਂ ਵੀ ਅਣਮੰਗੀ ਹੋਣੀ ਹੈ ਤਾਂ ਉਹਨਾਂ ਨੂੰ ਮੱਚਦਿਆਂ ਮੈਂ ਜ਼ਰੂਰ ਦੇਖਾਂਗੀ। ਇਸ ਇਮੋਸ਼ਨਲ ਪੋਸਟ ਨੂੰ ਸ਼ੇਅਰ ਕਰਦਿਆਂ ਮਾਂ ਚਰਨ ਕੌਰ ਨੇ ਕੈਪਸ਼ਨ ਦੇ ਵਿੱਚ ਲਿਖਿਆ, ਮਿਸ you ਸ਼ੁਭ ਪੁੱਤ। ਅੱਜ ਦੇ ਦਿਨ ਜੋ ਉਹਨਾਂ ਨੇ ਪਿਛਲੇ ਸਾਲ ਆਪਣੇ ਪੁੱਤ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਸੀ, ਉਹ ਸਾਰੇ ਬੋਲ ਉਹਨਾਂ ਨੇ ਇਸ ਇਸ ਪੋਸਟ ਦੇ ਜ਼ਰੀਏ ਆਪਣੇ ਜਜ਼ਬਾਤਾਂ ਨੂੰ ਫੈਨਸ ਦੇ ਨਾਲ ਸਾਂਝਾ ਕੀਤਾ। ਅੱਜ ਦੇ ਦਿਨ ਮੈਂ ਤੁਹਾਨੂੰ ਆਖਰੀ ਵਾਰ ਤਿਆਰ ਕਰ ਰਹੀ ਸੀ, ਠੀਕ ਉਸੇ ਤਰ੍ਹਾਂ ਜਿਵੇਂ ਨਿੱਕੇ ਹੁੰਦਿਆਂ ਕਰਿਆ ਕਰਦੀ ਸੀ। ਤੁਹਾਡਾ ਜੂੜਾ ਗੁੰਦ ਰਹੀ ਸੀ ਤੇ ਤੁਹਾਡੇ ਵਾਲਾਂ ਨਾਲ ਸਾਡੇ ਤੁਹਾਡੇ ਨਾਲ ਜੁੜੇ ਸੁਪਨੇ, ਦੁਆਵਾਂ, ਮੁਰਾਦਾਂ ਤੇ ਚਾਵਾਂ ਨੂੰ ਗੁੰਦ ਰਹੀ ਸੀ। ਮੈਂ ਤੁਹਾਡੀਆਂ ਅੱਖਾਂ ਵਿੱਚ ਸੁਰਮਾ ਸਜਾਇਆ, ਤੁਹਾਡੇ ਸਿਹਰਾ ਲਾਇਆ, ਤੁਹਾਨੂੰ ਸੋਹਣਾ ਲਾੜਾ ਬਣਾਇਆ ਤੇ ਤੁਹਾਡੇ ਉਸ ਪੰਜਾਬ ਦੇ ਕੁਝ ਲੋਕਾਂ ਦੀਆਂ ਸਾਜ਼ਿਸ਼ਾਂ, ਸਿਆਸਤਾਂ ਤੇ ਤੁਹਾਡੀ ਕਾਮਯਾਬੀ ਤੋਂ ਰੰਜਿਸ਼ ਖਾਣ ਵਾਲੇ ਸਾਜ਼ਿਸ਼ਾਂ ਨਾਲ ਭਰੀ ਖੂਨੀ ਬਰਾਤ ਨੂੰ ਜੰਝ ਚੜ੍ਹਾ ਦਿੱਤਾ। ਜਿਸ ਪੰਜਾਬ ਦੇ ਹਰ ਬੰਦੇ ਲਈ ਤੁਹਾਡੇ ਦਿਲਾਂ 'ਚ ਹਮਦਰਦੀ ਸੀ ਤੇ ਪੁੱਤ ਹਰੇਕ ਲਈ ਕੁਝ ਨਾ ਕੁਝ ਕਰਨ ਦੀ ਇੱਛਾ ਸੀ, ਪਰ ਪੁੱਤ ਤੁਸੀਂ ਇਹ ਨਹੀਂ ਸਮਝ ਸਕੇ ਕਿ ਤੁਹਾਡੀ ਚੰਗਿਆਈ ਤੇ ਸੱਚਾਈ ਉਹਨਾਂ ਲੋਕਾਂ ਦੇ ਕਾਗਜ਼ੀ ਦਾਅਵਿਆਂ ਦੇ ਅਸਲ ਸੱਚ ਨੂੰ ਜੱਗ ਜ਼ਾਹਿਰ ਕਰ ਰਹੀ ਹੈ। ਅੱਜ ਦੇ ਦਿਨ ਮੈਂ ਆਪਣੀ ਕੁੱਖ ਦੇ ਸੁੱਖ ਨੂੰ ਉਹਨਾਂ ਰੰਜਿਸ਼ ਭਰੀਆਂ ਸਾਜ਼ਿਸ਼ਾਂ ਦੀ ਅਣਮੰਗੀ ਚ ਹਵਾਲੇ ਕਰ ਦਿੱਤਾ ਸੀ ਤੇ ਮੇਰੇ ਫੱਕਰ ਪੁੱਤ ਦੀ ਚੀਖਾਂ ਹੁਣ ਮੇਰੇ ਅੱਖਾਂ ਨੂੰ ਹਰ ਵੇਲੇ ਉਸੇ ਤਰ੍ਹਾਂ ਮਚਾਉਂਦੀਆਂ ਨੇ ਤੇ ਮੈਨੂੰ ਅਕਾਲ ਪੁਰਖ ਤੇ ਯਕੀਨ ਹੈ ਕਿ ਉਹ ਪਾਪੀਆਂ ਦੇ ਚੀਖਾਂ ਵੀ ਅਣਮੰਗੀ ਹੋਣੀ ਹੈ ਤਾਂ ਉਹਨਾਂ ਨੂੰ ਮੱਚਦਿਆਂ ਮੈਂ ਜ਼ਰੂਰ ਦੇਖਾਂਗੀ। ਇਸ ਇਮੋਸ਼ਨਲ ਪੋਸਟ ਨੂੰ ਸ਼ੇਅਰ ਕਰਦਿਆਂ ਮਾਂ ਚਰਨ ਕੌਰ ਨੇ ਕੈਪਸ਼ਨ ਦੇ ਵਿੱਚ ਲਿਖਿਆ, ਮਿਸ you ਸ਼ੁਭ ਪੁੱਤ। ਅੱਜ ਦੇ ਦਿਨ ਜੋ ਉਹਨਾਂ ਨੇ ਪਿਛਲੇ ਸਾਲ ਆਪਣੇ ਪੁੱਤ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਸੀ, ਉਹ ਸਾਰੇ ਬੋਲ ਉਹਨਾਂ ਨੇ ਇਸ ਇਸ ਪੋਸਟ ਦੇ ਜ਼ਰੀਏ ਆਪਣੇ ਜਜ਼ਬਾਤਾਂ ਨੂੰ ਫੈਨਸ ਦੇ ਨਾਲ ਸਾਂਝਾ ਕੀਤਾ।